ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਜਿਹਨੇ ਵੋਟਾਂ ਲਈਆਂ ਹੋਣ ਗੁਰੂ ਦੇ ਨਾਂ ਤੇ, ਜਿਹਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ, ਜਿਹਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ, ਉਹ ਜੇ ਗੁਰੂ ਦੀ ਬੇਅਦਬੀ 'ਚ ਕੁਝ ਨਹੀਂ ਕਰ ਸਕਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ। ਸਾਨੂੰ ਮੈਂ ਇੱਥੇ ਖੜਾ, ਬਾਜਵਾ ਸਾਹਿਬ ਨੇ, ਵੜਿੰਗ ਸਾਹਿਬ ਨੇ, ਅਸੀਂ ਪਹਿਲਾਂ ਸਿੱਖ ਆਂ, ਬਾਅਦ ਚ ਅਸੀਂ ਅਸੀਂ ਹੋਰ ਆ। ਜੇ ਸਾਡਾ ਧਰਮ ਬਚੇਗਾ, ਇਹ ਉਹ ਧਰਮ ਹੈ ਸਿੱਖ ਧਰਮ, ਜਿਨੇ ਮਨੁੱਖਤਾ ਦੀ ਸੇਵਾ ਕੀਤੀ। ਇਹ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਤੋਂ ਆਪਣਾ ਸੀਸ ਵਾਰਿਆ। ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਬਣੇ, ਉੱਥੋਂ ਹਿੰਦ ਦੀ ਚਾਦਰ ਬਣ ਕੇ ਆਏ। ਸਾਡੇ ਗ੍ਰੰਥ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਤੇ ਉਸ ਪਾਰਟੀ ਦਾ ਮੁਖੀ ਜੇ ਅੱਜ ਗੱਲ ਕਰਦਾ। ਗਿਆਨੀ ਹਰਪ੍ਰੀਤ ਸਿੰਘ ਬਾਜਵਾ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ। ਗਿਆਨੀ ਜੀ ਧਿਆਨ ਨਾਲ ਸੁਣੋ, ਹਰਪ੍ਰੀਤ ਜੀ, ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜ਼ਾ ਲਾਈ ਤੇ ਉਸੇ ਅਕਾਲੀ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ। ਇਹ ਮੈਂ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਜੇ ਸਾਡੀ ਜ਼ਮੀਰ ਮਰ ਗਈ, ਅਸੀਂ ਕੁਝ ਨਹੀਂ ਕਰ ਸਕਦੇ। ਆਪਣੀ ਜ਼ਮੀਰ ਜਿੰਦਾ ਰੱਖੋ। ਜੇ ਜ਼ਮੀਰ ਜਿੰਦੀ ਆ ਤੇ ਪੰਜਾਬ ਜਿੰਦਾ ਰਹੇਗਾ। ਸਭ ਤੋਂ ਵੱਧ ਜੇ ਕਿਤੇ ਕਿਸੇ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਤੇ ਪੰਜਾਬੀਆਂ ਦਾ। ਪੰਜਾਬੀਆਂ ਨੇ ਆਪਣੇ ਸੀਸ ਦਿੱਤੇ, ਜੇਲ੍ਹਾਂ ਭਰ ਦਿੱਤੀਆਂ ਤੇ ਅੰਗਰੇਜ਼ਾਂ ਨੇ ਮਜਬੂਰ ਹੋ ਕੇ ਡਰ ਕੇ ਦੇਸ਼ ਛੱਡਿਆ। ਅੱਜ ਕੌਣ ਭੁੱਲੇਗਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ, ਜਿਹਨੇ ਉਹ ਕਾਬਲ ਤੱਕ ਕਬਜ਼ਾ ਕੀਤਾ।
ਕਿਹਨੇ ਬੰਦ ਕੀਤਾ? ਮੈਂ ਮੋਦੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੁਸੀਂ ਜੇ ਗੱਲ ਕਰਦੇ ਹੋ ਮੋਦੀ ਸਾਹਿਬ, ਪ੍ਰਧਾਨ ਮੰਤਰੀ ਜੀ, ਕਸ਼ਮੀਰ ਦੇ ਵਿੱਚ ਜੇ ਖੈਬਰ ਦਰਿਆ ਤੇ ਕਬਜ਼ਾ ਕੀਤਾ ਤੇ ਮੁਗਲਾਂ ਦਾ ਰਸਤਾ ਬੰਦ ਕੀਤਾ ਤੇ ਸਿੱਖ ਰਾਜ ਨੇ, ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਯਾਰ, ਅੱਜ ਅਸੀਂ ਪੰਜਾਬ ਦੇ ਨਾਲ ਵਿਤਕਰਾ ਕਰਾਂਗੇ? ਕਦੀ ਬਰਦਾਸ਼ਤ ਨਹੀਂ ਹੋਣ ਦਿੱਤਾ ਜਾਏਗਾ। ਵੜਿੰਗ ਸਾਹਿਬ, ਜੋ ਪਾਰਲੀਮੈਂਟ 'ਚ ਹੋ ਰਿਹਾ, ਇਹ ਦੇਸ਼ ਨੂੰ ਦੁਬਾਰਾ ਖਤਮ ਕਰਨ ਵਾਲੇ ਪਾਸੇ ਬੀਜੇਪੀ ਤੁਰ ਰਹੀ ਹੈ। ਮੈਂ ਪੁੱਛਣਾ ਚਾਹੁੰਦਾ, ਆਪਰੇਸ਼ਨ ਸਿੰਦੂਰ ਹੋਇਆ ਜੰਮੂ, ਉੱਥੇ ਪਹਿਲਗਾਮ ਚ ਅੱਤਵਾਦੀਆਂ ਨੇ ਹਮਲਾ ਕੀਤਾ। ਹੋਮ ਮਿਨਿਸਟਰ ਸਾਹਿਬ, ਉਹ ਜਿਹੜਾ ਤੁਸੀਂ ਇਨਕਾਊਂਟਰ ਕੀਤਾ ਉਹਨਾਂ ਦਾ, ਅੱਤਵਾਦੀਆਂ ਦਾ, ਉਹਨਾਂ ਦੀਆਂ ਫੋਟੋਆਂ ਕਿਉਂ ਨਹੀਂ ਦਿਖਾਈਆਂ ਗਈਆਂ? ਲੋਕਾਂ ਨੂੰ ਦਿਖਾਓ ਕਿ ਇਹਨਾਂ ਬੰਦਿਆਂ ਨੇ ਹਿੰਦੁਸਤਾਨੀਆਂ ਤੇ ਹਮਲਾ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਸੀ, ਆ ਅਸੀਂ ਢੇਰ ਕਰ ਦਿੱਤੇ ਨੇ। ਤੁਹਾਡੇ ਕਹਿਣ ਨਾਲ ਨਹੀਂ ਅਸੀਂ ਮੰਨਾਂਗੇ। ਪਹਿਲਗਾਮ 'ਚ ਹਮਲਾ ਹੋਵੇ ਤੇ ਲੜਾਈ ਸਾਰੀ ਪੰਜਾਬ ਤੇ ਲੜੀ ਜਾਏ ਤੇ ਪ੍ਰਧਾਨ ਮੰਤਰੀ ਨੂੰ ਜੇ ਕੁਝ ਪੰਜਾਬ ਨੂੰ ਦੇਣਾ ਹੋਵੇ ਤੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਾ ਖੁੱਲੇ। ਇੱਕ ਵਾਰੀ ਨਹੀਂ ਕਿਹਾ ਕਿ ਪੰਜਾਬੀਓ ਤਗੜੇ ਹੋ ਜਾਓ, ਪਾਕਿਸਤਾਨ ਦਾ ਤੁਸੀਂ ਮੂੰਹ ਮੋੜ ਦਿੰਦੇ। ਕਹਿੰਦੇ ਤੁਹਾਡੇ ਉੱਪਰੋਂ ਦੀ ਵੀ ਤੇ ਜਾ ਕੇ ਦਸੂਹੇ ਕੋਲ ਵੀ ਤੇ ਡਿੱਗਾ ਸੀ।